ਗਿਆ ਭਾਬੀ ਹੈ ਕੁੜੀਆਂ ਵਿੱਚ ਕੱਤਦੀ ਨੂੰ, ਕੁੜੀਆਂ ਵਿੱਚ ਕੱਤਦੀ ਨੂੰ। ਆਏ ਜਦੋਂ ਮੈਂ ਲਾਇਆ ਭਈ, ਲਾਭ ਹੀਰਾ ਤਾਂ ਉਲਝ ਗਿਆ। ਲਾਭ ਹੀਰਾ ਇੱਕ ਟੱਪਾ ਮੈਥੋਂ ਮਗਰ ਚੱਲੇ, ਮੈਂ ਚੱਲਾਂ ਮੂਹਰੇ। ਲਾਭ ਹੀਰੇ ਨੇ ਤਾਂ ਮੱਥੇ ਤੇ ਹੱਥ ਧਰ ਲਿਆ। ਕਹਿੰਦਾ ਬਾਈ, ਕਹਿੰਦਾ ਮੈਂ ਤਾਂ 4000 ਪ੍ਰੋਗਰਾਮ ਲਾਤਾ ਅੱਜ ਤੱਕ, 5000। ਕਹਿੰਦਾ ਇਹ ਤਾਂ ਸਾਲਾ ਕਿਤੇ ਕੰਮ ਹੀ ਨਹੀਂ ਹੋਇਆ। ਕਹਿੰਦਾ ਜਿਹੜਾ ਤੂੰ ਗਾਈ ਜਾਂਦਾ, ਕਹਿੰਦਾ ਤਾਂ ਬਹੁਤ ਤਕੜੀ ਗਾਇਕੀ ਆ। ਆਹ ਢੋਲ ਤਾਂ ਓ ਬਾਬਾ, ਕਹਿੰਦਾ ਇਹ ਤਾਂ, ਕਹਿੰਦਾ ਬਹੁਤ ਤਕੜੀ ਗਾਇਕੀ ਆ। ਮਖਾਂ ਜੀ ਮੈਂ ਤਾਂ ਹੋਰ ਵੀ ਗਾ ਲੂੰਗਾ। ਕਹਿੰਦਾ ਚੱਲ ਆਹ ਗਾ ਕੇ ਦਿਖਾ। ਇਹ ਦਿਲ ਹੈ ਗੁੜ ਦੀਆਂ ਡਲੀਆਂ ਨੀ। ਕਹਿੰਦਾ ਜਦੋਂ ਮੈਂ ਗਾਇਆ, ਮੈਂ ਇਹ ਦਿਲ ਹੈ ਗੁੜ ਦੀਆਂ ਡਲੀਆਂ ਨੀ, ਕਿਉਂ ਥਾਂ ਥਾਂ ਵੰਡਦੀ ਫਿਰਦੀ ਐ। ਕਹਿੰਦਾ ਯਾਰ ਤੇਰੇ ਚ ਤਾਂ ਬਾਈ, ਕਹਿੰਦਾ ਸਰਸਵਤੀ ਵੱਸਦੀ ਆ। ਮਖਾਂ ਜੀ ਆਹ ਸੁਣੋ, ਉਹਦੇ ਤਾਂ ਜਮੀ ਹੈਗਾ, ਉਹ ਕਹਿੰਦਾ ਢੋਲ ਢਮੱਕੀ ਖੜ ਗਿਆ ਗਾਣੇ ਤੇ ਤਾਂ। ਜਦੋਂ ਮੈਂ ਕਿਹਾ, ਐਸਾ ਕੀ, ਐਸਾ ਕੀ, ਐਸਾ ਕੀ ਗੈਰਾਂ ਤੋਂ ਮਿਲ ਗਿਆ ਜੋ ਨੀ ਮਿਲਿਆ ਸਾਡੇ ਤੋਂ, ਐਸਾ ਕੀ ਗੈਰਾਂ ਤੋਂ ਮਿਲ ਗਿਆ ਜੋ ਨੀ ਮਿਲਿਆ ਸਾਡੇ ਤੋਂ। ਭਾਈ ਉਹਦਾ ਜਦੋਂ ਉਹਦਾ ਜਦੋਂ ਢੋਲ ਢਮੱਕੇ ਖੜ ਗਏ, ਉਹਦਾ ਬਈ ਬਾਥਰੂਮ ਕਨੀ ਆ ਗਿਆ ਮੇਰੇ ਕਨੀ, ਕਹਿੰਦਾ ਬਾਈ ਬਣ ਕੇ ਮੇਰਾ ਕੰਮ ਕਿਉਂ ਬੰਦ ਕਰਾਏਂਗਾ?
ਮਰੀ ਜਾਂਦਾ ਮੇਰਾ।
ਕਹਿੰਦਾ ਬਾਈ ਬਣ ਕੇ ਮੇਰੀ, ਕਹਿੰਦਾ ਕਲਾ ਦੇ ਵਿੱਚ ਨਾ ਓਏ ਤੂੰ। ਉਹਦਾ ਮੈਨੂੰ ਥਾਪੀਆਂ ਦੇਵੇ, ਕਹਿੰਦਾ ਤੈਨੂੰ ਚੇਲਾ ਮੰਨੂ, ਕਹਿੰਦਾ ਮੈਂ ਪਹਿਲ ਦੇ ਆਧਾਰ ਤੇ ਚੇਲਾ ਮੰਨੂ।
ਸੁਣ ਲੈ ਇੱਕ ਪੌੜ ਮੇਰੇ।
ਉਹਦਾ ਜਿਹੜੇ ਉਹਦੇ ਨਾਲ।